ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਛਪੈ ਛੰਦ ਤ੍ਵੈਪ੍ਸਾਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਪੈ ਛੰਦ ਤ੍ਵੈਪ੍ਸਾਦਿ। ਛਪੈ ਛੰਦ, ਇਸ ਤੇ ਯਮਕੀ ਲਾ ਦੇਣੀ ਹੈ, ਪੋਲਾ ਜਿਹਾ ਬੋਲਣਾ ਛਪੈ, ਛਪੈ ਨਹੀਂ ਬੋਲਣਾ, ਭਾਰਾ ਨਹੀਂ ਬੋਲਣਾ, ਪੋਲਾ ਬੋਲਣਾ। ਛਪੇ ਦਾ ਅਰਥ ਹੈ ਛੇ, ਛੇ ਪੰਕਤੀਆਂ ਵਾਲਾ ਪਦਾ ਛੰਦ। ਤ੍ਵੈਪ੍ਸਾਦਿ, ਤੱਤਾ ਪੈਰ 'ਚ ਅੱਧਾ ਵਵਾ, ਪੱਪੇ ਦੇ ਪੈਰ 'ਚ ਅੱਧਾ ਰਾਰਾ, ਸੱਸੇ ਕੰਨਾ ਦੱਦੇ ਸਿਆਰੀ, ਤ੍ਵੈਪ੍ਸਾਦਿ। ਕਈ ਗੁਰਮੁਖ ਇਸ ਤਰ੍ਹਾਂ ਪੜ੍ਹਦੇ ਨੇ ਇਸ ਨੂੰ, ਤੱਤੇ ਔਂਕੜ ਐੜਾ ਤੋ, ਤੋ ਪ੍ਰਸਾਦ। ਕਈ ਗੁਰਮੁਖ ਇਸ ਤਰ੍ਹਾਂ ਵੀ ਪੜ੍ਹਦੇ ਨੇ, ਤੱਤੇ ਔਂਕੜ ਐੜੇ ਦਲਾਵਾਂ, ਤਵੈ, ਤਵੈ ਪ੍ਰਸਾਦ। ਪ੍ਰਸਾਦ ਛੇਤੀ ਬੋਲਾਂਗੇ, ਪੈਰ 'ਚ ਅੱਧਾ ਰਾਰਾ ਲੱਗਾ ਹੋਇਆ ਪੱਪੇ ਦੇ, ਪ੍ਰਸਾਦ ਇਸ ਤਰ੍ਹਾਂ ਬੋਲਣਾ ਹੈ, ਤਵੈ ਪ੍ਰਸਾਦ, ਤਵੈ ਪ੍ਰਸਾਦ, ਤੱਤੇ ਔਂਕੜ ਐੜੇ ਦਲਾਵਾਂ, ਤਵੈ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।